ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਜੰਡਿਆਲਾ ਪੁਲਿਸ ਥਾਣਾ ਤਰਸਿੱਕਾ ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਦੱਸ ਦਈਏ ਕਿ ਪੁਲਿਸ ਨੇ ਦੋ ਕਿਲੋ ਹੈਰੋਇਨ ਸਮੇਤ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ ਅਤੇ ਪੁਲਿਸ ਨੇ ਇੱਕ ਭਗੌੜੇ ਸਮੇਤ ਕੁੱਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਉੱਥੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਹੈਰੋਇਨ ਤੇ ਡਰੱਗ ਮਨੀ ਦੇ ਨਾਲ ਕਾਬੂ ਕਰਕੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਉੱਥੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਅਦਾਲਤ ਦੇ ਵਿੱਚ ਇਹਨਾਂ ਦੋਸ਼ੀਆਂ ਨੂੰ ਪੇਸ਼ ਕੀਤਾ ਜਾਊਗਾ ਤੇ ਇਹਨਾਂ ਦੇ ਰਿਮਾਂਡ ਦੀ ਮੰਗ ਕੀਤੀ ਜਾਊਗੀ ਤਾਂ ਜੋ ਇਹਨਾਂ ਤੋਂ ਹੋਰ ਵੀ ਖੁਲਾਸੇ ਕੀਤੇ ਜਾ ਸਕਣ। ਇਸ ਮੌਕੇ ਪੁਲਿਸ ਅਧਿਕਾਰੀ ਅਵਤਾਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਰਪ੍ਰੀਤ ਸਿੰਘ ਉਰਫ ਗੋਪੀ ਨਾਮ ਦਾ ਭਗੌੜਾ, ਜਿਸ ਦੀ ਤਲਾਸ਼ ਵਿੱਚ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਸੀ ਤੇ ਸੂਚਨਾ ਮਿਲੀ ਕਿ ਉਹ ਆਪਣੇ ਦੋਸਤ ਦੇ ਘਰ ਠਹਿਰਿਆ ਹੋਇਆ ਹੈ ਅਤੇ ਜਦੋਂ ਉਸਦੇ ਦੋਸਤ ਦੇ ਘਰ ਪੁਲਿਸ ਵੱਲੋਂ ਰੇਡ ਕੀਤੀ ਗਈ ਤਾਂ ਇਹ ਪੁਲਿਸ ਨੂੰ ਵੇਖ ਕੇ ਭੱਜਣ ਦੀ ਕੋਸ਼ਿਸ਼ ਕਰਨ ਲੱਗ ਪਏ, ਜਿਸ ਨੂੰ ਪੁਲਿਸ ਟੀਮ ਵੱਲੋਂ ਮੌਕੇ ਦੇ ਉੱਤੇ ਹੀ ਕਾਬੂ ਕਰ ਲਿਆ ਗਿਆ। ਨਾਲ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦੀ ਤਲਾਸ਼ੀ ਲਈ ਗਈ ਤੇ ਇਸ ਦੇ ਕੋਲੋਂ ਦੋ ਕਿਲੋ ਹੈਰੋਇਨ ਤੇ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੇ ਕਰੀਬ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ ਤੇ ਜਿਹੜੇ ਦੋਸਤ ਦੇ ਘਰ ਇਹ ਆਰੋਪੀ ਠਹਿਰਿਆ ਸੀ, ਉਹਨਾਂ ਦੋਵੇਂ ਭਰਾਵਾਂ ਨੂੰ ਵੀ ਇਸ ਦੇ ਨਾਲ ਹੀ ਗ੍ਰਿਫਤਾਰ ਕਰ ਲਿਆ ਗਿਆ ਅਤੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਰਿਮਾਂਡ ਦੇ ਦੌਰਾਨ ਪੁੱਛ-ਗਿੱਛ ਕੀਤੀ ਜਾਵੇਗੀ ਕਿ ਜਿਸ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਬਣੀ ਹੋਈ ਹੈ ਅਤੇ ਇਹ ਵੀ ਪਤਾ ਲਗਾਇਆ ਜਾਵੇਗਾ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿੱਥੇ ਸਪਲਾਈ ਕਰਨ ਜਾ ਰਹੇ ਸੀ ਅਤੇ ਇਸ ਦੇ ਨੈਟਵਰਕ ਦੀ ਵੀ ਜਾਂਚ ਹੈ ਜਿਹੜੀ ਕੀਤੀ ਜਾਵੇਗੀ।
ਕਾਬੂ ਕੀਤਾ ਗਿਆ ਜੀ।
ਅਸੀਂ ਜੀ ਤਰਸਿੱਕੇ ਥਾਣੇ ਤੋਂ ਆਏ ਸੀ। ਸਾਡਾ ਗੁਰਪ੍ਰੀਤ ਸਿੰਘ ਗੋਪੀ son of Satpal Singh ਜੰਡਿਆਲੇ ਗੁਰੂ ਦਾ ਰਹਿਣ ਵਾਲਾ ਸੀ। ਸਾਡੇ ਮੁਕੱਦਮੇ 'ਚ ਪੀਓ ਸੀ, ਐਨਡੀਪੀਐਸ ਐਕਟ ਦੇ ਮੁਕੱਦਮੇ 'ਚ ਪੀਓ ਸੀ। ਅਸੀਂ ਇਹਦੇ ਘਰ ਰੇਡ ਕਰਨ ਆਏ ਸੀ, ਘਰ ਨਹੀਂ ਸੀ ਮਿਲਿਆ ਇਹ। ਇਹਦਾ ਜੀਜਾ ਜਿਹੜਾ ਉਹ ਜੰਡਿਆਲੇ ਦਾ ਹੀ ਰਹਿਣ ਵਾਲਾ, ਉਹ ਘਰ ਮਿਲਿਆ ਸੀ। ਉਹਨੂੰ ਅਸੀਂ ਪੁੱਛਗਿੱਛ ਕੀਤੀ ਵੀ ਉਹ ਕਿੱਥੇ ਆ। ਉਹਨੇ ਦੱਸਿਆ ਵੀ ਆਪਣੇ ਦੋਸਤ ਕੋਲ ਰਹਿੰਦਾ। ਫਿਰ ਅਸੀਂ ਉਹਦੇ ਦੋਸਤ ਦੇ ਘਰ ਗਏ ਜੀ। ਉੱਥੋਂ ਇਹ ਬਾਹਰ ਨਿਕਲਣ ਲੱਗਾ ਸੀ ਮੋਟਰਸਾਈਕਲ 'ਤੇ। ਬਾਹਰ ਨਿਕਲਦਾ ਸਾਨੂੰ ਵੇਖ ਕੇ ਫਿਰ ਅੰਦਰ ਨੂੰ ਭੱਜਿਆ ਸੀ। ਇਹਨੂੰ ਮੌਕੇ 'ਤੇ ਘਰ ਚੋਂ ਹੀ ਫੜ ਲਿਆ ਜਿਹਦੇ ਘਰ 'ਚ ਰਹਿੰਦਾ ਸੀ, ਅਤੇ ਦੋ ਕਿਲੋ ਹੈਰੋਨ ਅਤੇ ਡਰੱਗ ਮਨੀ ਇੱਕ ਲੱਖ ਪਝੱਤਰ ਹਜ਼ਾਰ ਇੱਕ ਸੌ ਰੁਪਈਆ ਮਿਲੀ ਜੀ ਇਹਦੇ ਕੋਲ।
ਤੇ ਗੁਰਪ੍ਰੀਤ ਦੇ ਉੱਪਰ ਅਹ, ਹੋਰ ਵੀ ਐਨਡੀਪੀਐਸ ਦੇ ਜਿਹੜੇ ਮੁਕੱਦਮੇ ਦਰਜ ਨੇ?
ਹਾਂਜੀ, ਸਾਡੇ ਥਾਣੇ ਤਰਸਿੱਕੇ 'ਚ ਹੀ ਮੁਕੱਦਮਾ ਇਹਦੇ ਪਹਿਲਾਂ ਅ, ਦੋ ਹਜ਼ਾਰ ਉੱਨੀ ਦਾ ਮੁਕੱਦਮਾ ਦਰਜ ਸੀ, ਸੈਂਤੀ ਬਟਾ ਉੱਨੀ ਮੁਕੱਦਮਾ ਵਾ। ਉਹਦੇ ਵਿੱਚ ਪੀਓ ਚੱਲ ਰਿਹਾ ਸੀ। ਪੀਓ ਨੂੰ ਫੜਨ ਵਾਸਤੇ ਸੀ ਅੱਜ ਆਏ ਸੀ।
ਕਿੰਨੇ ਦੋਸ਼ੀ ਜਿਹੜੇ ਨੇ ਅੱਜ ਗ੍ਰਿਫਤਾਰ ਕੀਤੇ ਗਏ ਨੇ?
ਇਹ ਇਹਦੇ ਕੋ ਆਪਾਂ ਰਿਕਵਰੀ ਹੋਈ ਜੀ ਟੋਟਲ ਦੋ ਕਿਲੋ ਤੇ ਡਰੱਗ ਮਨੀ, ਪਲੱਸ ਇਹ ਜਿਹੜਾ ਜਿਹੜੇ ਘਰ 'ਚ ਰਹਿ ਰਿਹਾ ਸੀ, ਉਹਨਾਂ ਨਾਲ ਮਿਲ ਕੇ ਕੰਮ ਕਰਦਾ ਸੀ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਿਆ ਦੋਨਾਂ ਭਰਾਵਾਂ ਨੂੰ।
ਦੱਸਿਆ ਜਾ ਰਿਹਾ ਮਹਿਲਾਵਾਂ ਵੀ ਜਿਹੜੀਆਂ ਵਾ ਉਹ ਵੀ ਗ੍ਰਿਫਤਾਰ ਕੀਤੇ ਨੇ?
ਨਹੀਂ, ਘਰ 'ਚ ਚਲੋ ਮਹਿਲਾਵਾਂ ਹੈਗੀਆਂ ਸੀ, ਪਰ ਗ੍ਰਿਫਤਾਰ ਕਿਸੇ ਨੂੰ ਨਹੀਂ ਕੀਤਾ। ਇਹਦੇ ਜਿਹੜੇ ਘਰ 'ਚ ਰਹਿੰਦਾ, ਦੋ ਭਰਾ ਤੇ ਜਾਏ ਜੀ, ਤਿੰਨ ਅਰੈਸਟ ਕੀਤੇ।
ਹੁਣ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ?
ਹਾਂਜੀ ਹਾਂਜੀ ਅਗਲੀ ਚੱਲ ਰਹੀ ਜੀ, ਕਿੱਥੋਂ ਲਿਆਏਗਾ, ਕਿੱਥੇ ਵੇਚਦਾ ਜੀ, ਉਹ ਸਾਰਾ ਕਰਾਂਗੇ ਜੀ।
ਇਹ ਸਪਲਾਈ ਕਿੱਥੇ ਕਰਦਾ ਸੀ?
ਇਹ ਸਾਰਾ ਜੇ ਤਫਤੀਸ਼ ਦੌਰਾਨ ਜੇ ਮੁਕੱਦਮਾ ਦਰਜ ਕਰਕੇ ਹਟੇ ਜੀ, ਤਫਤੀਸ਼ ਦੌਰਾਨ ਜੋ ਵੀ।